ਹਾਂਜੀ, ਕੀ ਹਾਲ ਆ ਮਿੱਤਰੋ? ਛੱਬੀ ਮਈ ਦੋ ਹਜ਼ਾਰ ਚੌਵੀ ਦੀਆਂ ਬਾਜ਼ੀਆਂ ਦੇ ਨਤੀਜੇ ਆਪਾਂ ਅੱਜ ਲੈ ਕੇ ਆਏ ਆ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਹਾਂਜੀ, ਪਿੰਡ ਆ ਗਿਆ ਰੂਮੀ, ਜ਼ਿਲ੍ਹਾ ਲੁਧਿਆਣਾ ਜੀ। ਇਕਹੱਤਰ ਕਬੂਤਰ ਉੱਡੇ ਸੀਗੇ, ਬਹੱਤਰ ਸੌ ਮੁੱਢ ਨੂੰ ਜੀ। ਤਿੰਨ ਵੱਜ ਕੇ ਵੀਹ ਮਿੰਟ ਤੇ ਬਾਜੀ ਨਿਬੜ ਗਈ। ਪਹਿਲਾ ਜੀ ਮਣੀ ਬਿਜਲ ਟਰੈਕਟਰ ਜੇਤੂ, ਦੂਜਾ Gurpreet U S A fridge ਜੇਤੂ, ਮਨਪ੍ਰੀਤ ਪੱਖੀ ਐਲ ਸੀ ਡੀ ਜੇਤੂ ਜੀ। ਤਿੰਨ ਵੱਜ ਕੇ ਵੀਹ ਮਿੰਟ ਤੇ ਮਣੀ ਬਿਜਲ ਦਾ ਇਕੱਲਾ ਰਹਿ ਗਿਆ ਸੀਗਾ ਜੀ। ਅਗਲਾ ਪਿੰਡ ਆ ਗਿਆ ਜੀ ਦੁਸਾਂਝ ਕਲਾਂ, ਜਲੰਧਰ ਜੀ। ਇੱਕ ਸੌ ਇੱਕੀ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ। ਚਾਰਾਂ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਸਾਂਝੀ। ਤਿੰਨ ਵੱਜ ਕੇ ਪਚਵੰਜਾ ਮਿੰਟ ਤੇ ਬਾਜੀ ਗਈ ਨਿਬੜ। ਗੋਸ਼ੀ ਇਟਲੀ ਮੋਟਰਸਾਈਕਲ ਪਲੱਸ ਸਾਂਝੀ, ਸੰਤ ਮਾਮੂਪੁਰ ਕੂਲਰ ਪਲੱਸ ਸਾਂਝੀ, ਹੈਪੀ ਅਪਰਾ ਕੱਪ ਪਲੱਸ ਸਾਂਝੀ ਜੀ। ਚੌਥੇ ਬੰਦੇ ਦਾ ਨਾਂ ਨਹੀਂ ਆਇਆ ਜੀ, ਤਿੰਨ ਨਾਮ ਸੀ, ਤਿੰਨਾਂ ਦੇ ਹੈਗੇ ਜੀ। ਇਦੋਂ ਅਗਲਾ ਆ ਗਿਆ ਜੀ ਪਿੰਡ ਭਮੱਦੀ, ਇੱਕ ਸੌ ਉਣਹੱਤਰ ਉੱਡੇ ਸੀਗੇ, ਬ ਬੱਤੀ ਸੌ ਮੁੱਢ ਨੂੰ। ਚਾਰ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜ ਗਈ। ਰੰਗੀ ਭਾਇਲ ਮੋਟਰਸਾਈਕਲ, ਮੋਹਣੀ ਜੱਲਾ ਫਰਿੱਜ, ਲਾਲੀ ਚੱਕ ਮਾਫੀ ਕੂਲਰ, ਚੀਨਾ ਮਾਨਸਾ ਪੱਖਾ, ਸੋਨੀ ਬ੍ਰਹਮਪੁਰਾ ਪੱਖਾ, ਰਮੇਲ ਕਲਸੀਆਂ ਪੱਖਾ, ਲਾਲੀ ਚੁੰਨੀ ਪਿੰਜਰਾ, ਲਾਲੀ ਕਢਾਣੀ ਕੱਪ, ਅਵਤਾਰ ਹੱਲੋ ਮਾਜਰਾ ਕੱਪ, ਜੋਗੀ ਮੰਨੂਪੁਰ ਕੱਪ ਜੀ। ਪਿੰਡ ਨਮੋਲ ਸੰਗਰੂਰ, ਛੱਬੀ ਮਈ ਦੋ ਹਜ਼ਾਰ ਚੌਵੀ ਜੀ। ਇੱਕ ਸੌ ਗਿਆਰਾਂ ਉੱਡੇ ਸੀਗੇ, ਗਿਆਰਾਂ ਹਜ਼ਾਰ ਮੁੱਢ ਨੂੰ। ਚਾਰ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਗਈ ਨਿਬੜ ਜੀ। ਪਹਿਲਾ ਨੰਬਰ ਜੀ ਮੂਸ਼ੀ ਮੂਲਿਆਂ ਵਾਲੀ, ਲੰਡੀ ਜੀਪ ਪਲੱਸ ਵਾਧਾ ਜੀ। ਦੂਜਾ ਨੰਬਰ ਹੈਗਾ ਕਾਕਾ ਈਲਵਾਲ, ਫਰਿੱਜ ਪਲੱਸ ਵਾਧਾ, ਅਤੇ ਤੀਜਾ ਨੰਬਰ ਬਣਾਇਆ ਜੀ ਭੂਰੀ ਮਹੂਆਣਾ ਕੂਲਰ ਜੀ। ਤਿੰਨ ਨਾਮ ਸੀਗੇ ਜੀ। ਪਿੰਡ ਆ ਗਿਆ ਲਹਿਰੀ ਬਠਿੰਡਾ, ਇੱਕ ਸੌ ਸਤਾਈ ਉੱਡੇ ਸੀਗੇ ਜੀ, ਬਿਆਲੀ ਸੌ ਮੁੱਢ ਨੂੰ। ਚਾਰ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਨਿਬੜ ਗਈ ਜੀ। ਭਿੰਦਾ ਆਦਮਪੁਰਾ ਮੋਟਰਸਾਈਕਲ, ਗੁਰਪ੍ਰੀਤ ਮਿੱਠੜੀ ਫਰਿੱਜ ਅਤੇ ਲਾਡੀ ਵੜਿੰਗ ਪੱਖਾ ਜੀ। ਇਹਨਾਂ ਤਿੰਨਾਂ ਕਬੂਤਰਾਂ ਦੇ ਨਾਮ ਸੀਗੇ, ਸਾਂਝੀ ਨਹੀਂ ਕਿਸੇ ਦੀ ਹੋਈ ਸੀਗੀ। ਅਗਲੀ ਬਾਜੀ ਆ ਗਈ ਜੀ ਪਿੰਡ ਘਣੀਏ ਵਾਲਾ ਬਠਿੰਡਾ, ਪਝੱਤਰ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ। ਛੇ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਸਾਂਝੀ। ਚਰਨੀ ਭੁੱਚੋ, ਦੂਜਾ ਨੰਬਰ ਅਮਨਾ ਝੱਖੜ ਵਾਲਾ, ਕੁਦਰਤ ਸਮਾਲਸਰ, ਬਲਜੀਤ ਚੰਨੂ ਵਾਲਾ, ਸੁੱਖਾ ਭਲੂਰ, ਹਰਪ੍ਰੀਤ ਮਾੜੀ ਜੀ। ਇਹਨਾਂ ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ 'ਚ।